ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਆਪਣਾ ਪੇਜ ਆ। ਸੋ ਅੱਜ ਆਪਾਂ 22 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। 22 ਫਰਵਰੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। 94782 63916, 98784 48264। ਇਹਨਾਂ ਤੇ ਵੀਡੀਓ ਭੇਜ ਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਅੱਜ ਇੱਕ ਤੁਹਾਨੂੰ ਕੌਫੀ ਜਰਸੀ ਦੀ ਆਪਾਂ ਵੀਡੀਓ ਦਿਖਾਵਾਂਗੇ। ਹਲਕਾ ਜਿਹਾ ਕ੍ਰਾਸਪਣ ਪੈਂਦਾ, ਕੌਫੀ ਜਰਸੀ ਦੇ ਵਿੱਚ ਆਉਂਦੀ ਹੈ ਇਹ। ਮੇਲ ਕਾਫ ਨੂੰ ਜਨਮ ਦਿੱਤਾ। ਸੋ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਇਹਦੀ ਆ ਪਈ ਆ। ਅੱਜ 22 ਤਰੀਕ ਨੂੰ ਸਵੇਰ 4 ਵਜੇ ਦੀ ਡਿਲੀਵਰੀ ਹੋਈ ਆ। ਸੋ ਥਣ ਵੱਛੀ ਦਾ ਹੱਥੀ ਚੁਆਈ ਵਾਲਾ, ਪਹਿਲਣ ਵੱਛੀ ਆ, ਦੋ ਦੰਦ ਮੂੰਹੋਂ ਆ ਗਈ ਇਹ। ਦੇਖੋ, ਥਣ ਹੱਥੀ ਚੁਆਈ ਵਾਲਾ, ਪਹਿਲਣ ਵੱਛੀ ਸੂਈ ਆ, ਦੋ ਦੰਦ ਮੂੰਹੋਂ ਆ। ਤੁਹਾਨੂੰ ਤੋਰ ਕੇ ਦਿਖਾਵਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਇਹ ਤੋਂ ਇਲਾਵਾ ਵੀ ਆਪਣੇ ਫਾਰਮ ਤੇ 20-25 ਨਗ ਤਾਜ਼ੇ ਸੂਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵਹਿੜਾਂ। ਸੋ ਇੱਕ ਤੁਹਾਨੂੰ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਇੱਕ ਸਾਹੀਵਾਲ ਦਾ ਨਗੀਨਾ ਦਿਖਾਵਾਂਗੇ ਬਾਹਰ, ਲਾਸਟ ਤੱਕ ਬਣੇ ਰਹੋ ਵੀਡੀਓ ਦੇ। ਸੋ ਵੱਛੀ ਦੀ ਹਾਈਟ ਲੈਂਥ ਦੇਖੋ, ਹਵਾਨੇ ਦੀ ਸ਼ੇਪ ਦੇਖੋ ਤੁਸੀਂ, ਕਿੰਨੀ ਸੋਹਣੀ ਤਿਆਰ ਹੋਈ ਆ ਵੱਛੀ। ਉੱਪਰੋਂ ਸੂਲ ਤੋਂ ਲੈ ਕੇ ਲੇਵਾ ਸਟਾਰਟ ਹੁੰਦਾ, ਚੌੜਾ ਤੇ ਠੋਸ ਹਵਾਨਾ। ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਉਹ 25-30 ਲੀਟਰ ਦਾ ਹੈਗਾ। ਇਹ ਪਹਿਲਣੀ ਮੰਨ ਕੇ ਚੱਲੋ ਵੀ 25 ਕਿਲੋ ਦੁੱਧ ਪਾ ਦੂ ਚੰਗੀ ਸੇਵਾ ਦੇ ਨਾਲ। ਬਾਕੀ ਹਾਈਟ ਲੈਂਥ ਵੱਛੀ ਦੀ ਫੁੱਲ ਆ। ਹੁਣ ਤੋਰ ਕੇ ਦਿਖਾਉਣੇ ਆ ਬਾਹਰ ਤੁਰਦੀ, ਦੇਖਿਓ ਵੱਛੀ, ਅੱਗੇ ਪਿੱਛੇ ਦਾ ਹਵਾਨਾ। ਸੋ ਦੇਖੋ ਅੱਗੇ ਪਿੱਛੇ ਦਾ ਹਵਾਨਾ, ਫੁੱਲ ਹਾਈਟ ਲੈਂਥ ਆ। ਕੌਫੀ ਜਰਸੀ ਦੇ ਵਿੱਚ ਆ ਜਾਂਦੀ ਆ। ਲੈ ਚੱਲ ਅੰਦਰ। ਇਹ ਕੌਫੀ ਜਰਸੀ ਦੇ ਵਿੱਚ ਆ ਜਾਂਦੀ ਆ, ਹਲਕਾ ਜਿਹਾ ਕ੍ਰਾਸ ਪਾਣਾ, ਥਣ ਹੱਥੀ ਚਵਾਈ ਵਾਲਾ ਹੈਗਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਵੱਛੀ ਚਾਹੀਦੀ ਆ, ਹੱਥੀ ਚਵਾਈ ਥਣ ਵਾਲੀ ਪਹਿਲਣ ਵੱਛੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ। ਹਵਾਨਾ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਤੁਸੀਂ ਦੇਖ ਸਕਦੇ ਹੋ। ਬਾਕੀ ਮੇਨ ਕੰਮ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਮੇਨ ਬਹੁਤ ਕੰਮ ਹੁੰਦਾ। ਬਾਕੀ ਮਗਰ ਮੇਲ ਕਾਫ ਆ। ਸੋ ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ। ਦੁਬਾਰਾ ਫੇਰ ਤੁਹਾਨੂੰ ਥਣ ਲਵੇ ਦਿਖਾ ਦਿੰਦੇ ਆ। ਕੱਲਾ ਕੱਲਾ ਨਿਖੜਵਾ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਦੇਖ ਸਕਦੇ ਹੋ। ਸੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਪਹਿਲਾ ਸੂਆ ਵੱਛੀ, ਦੋ ਦੰਦ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹਨੂੰ ਖਰੀਦ ਸਕਦੇ ਹੋ। ਇਹ ਤੋਂ ਇਲਾਵਾ ਵੀ ਆਪਣੇ ਫਾਰਮ ਤੇ 10 ਤੋਂ 15 ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ, ਇੱਕ ਜਰਸੀ ਪਹਿਲਣ ਸੂਈ ਹੋਈ ਆ, ਖੀਰੀ ਵੱਛੀ। ਸੋ ਇੱਕ ਆਪਾਂ ਤੁਹਾਨੂੰ ਸਾਹੀਵਾਲ ਵਹਿੜ ਦਿਖਾਵਾਂਗੇ, ਜਿਹੜੀ ਹਜੇ ਸੂਣ ਨੂੰ ਕੁਝ ਕੁ ਦਿਨ ਲੈਂਦੀ ਆ। ਬਹੁਤ ਟੌਪ ਦਾ ਨਗੀਨਾ ਸਾਹੀਵਾਲ ਦਾ, ਦੇਖ ਸਕਦੇ ਹੋ ਤੁਸੀਂ।
ਕਲਰ, ਸਾਈਨਿੰਗ, ਬਰੀਡ ਚੈੱਕ ਕਰ ਸਕਦੇ ਹੋ ਤੁਸੀਂ। ਇਹਨੇ ਪਲੂਣ ਨੇ 25-26 ਕਿਲੋ ਦੁੱਧ ਪਾਇਆ ਹੋਇਆਗਾ। ਬਹੁਤ ਟੌਪ ਦੀ ਬਰੀਡ ਆ, ਸਾਰਾ ਰਿਕਾਰਡ ਇਹਦਾ ਮਿਲ ਜੂਗਾ। ਕਲਰ ਦੇਖ ਸਕਦੇ ਹੋ, ਸਾਈਨਿੰਗ ਦੇਖ ਸਕਦੇ ਹੋ, ਬਰੀਡ ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਸਕਦੇ ਹੋ। ਹਵਾਨਾ ਤੁਸੀਂ ਦੇ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਫੇਰ, ਚੌੜਾ ਤੇ ਠੋਸ ਹਵਾਨਾ ਗਾ। ਚੰਗੀ ਸੇਵਾ ਦੇ ਨਾਲ ਤੁਸੀਂ ਚਾਹੇ 25 ਮੰਨ ਕੇ ਲੈ ਲਓ, ਚਾਹੇ 26 ਮੰਨ ਕੇ ਲੈ ਲਓ, ਚੰਗਾ ਦੁੱਧ ਪਾਊਗੀ। ਬਾਕੀ ਦੁੱਧ ਵੀ ਇਹਦਾ ਸੰਘਣਾ ਹੁੰਦਾ, ਫੈਂਟ ਵਾਲਾ ਹੁੰਦਾ, ਕਿਉਂਕਿ ਪਲੀ ਸੰਭੀ ਬਹੁਤ ਜ਼ਿਆਦੇ ਆ। ਪਿੱਠ ਪੁੜੇ ਦੀ ਵੱਛੀ ਬਹੁਤ ਤਗੜੀ ਆ। ਥਣ ਕੱਲਾ ਕੱਲਾ ਨਿਖੜਵਾਂ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਹੱਥੀਂ ਚੁਆਈ ਵਾਲਾ ਥਣ ਆ, ਚਾਰੇ ਥਣ ਪੂਰੀਆਂ ਗੁੱਠਾਂ ਤੇ ਲੱਗੇ ਹੋਏ ਨੇ। ਹਵਾਨੇ ਤੇ ਬੇਂਜ ਦੇਖ ਸਕਦੇ ਹੋ। ਬਾਕੀ ਸਾਈਨ ਵਗੈਰਾ, ਕਲਰ ਵਗੈਰਾ ਤੁਸੀਂ ਦੇਖ ਸਕਦੇ ਹੋ ਵੱਛੀ ਦਾ ਕਿੰਨਾ ਤਗੜਾ ਗਾ। ਇਹ ਦੂਜਾ ਸੂਆ ਸੂ ਰਹੀ ਆ। ਹੱਥ ਫੇਰ ਕੇ ਦਿਖਾਉਣੇ ਆ ਤੁਸੀਂ, ਫੇਰ ਦੇ ਪੁੱਤ, ਬਹਿ ਥੱਲੇ। ਸੋ ਦੇਖੋ, ਠੰਡੀ ਸੀਲ ਪੂਰੀ ਜ਼ਿਆਦੇ ਆ, ਜਿੱਧਰ ਮਰਜ਼ੀ ਬਹਿ ਕੇ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਦੇਖੋ, ਹੱਥੀਂ ਚੁਆਈ ਵਾਲਾ ਥਣ ਆ। ਬਸ ਪੁੱਤ, ਮਗਰ ਫੇਰ ਦੇ ਹੱਥ। ਸੋ ਠੰਡੀ ਸੀਲ ਪੂਰੀ ਜ਼ਿਆਦੇ ਆ, ਦੂਜਾ ਸੂਆ ਸਾਹੀਵਾਲ ਸੂ ਰਹੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਪੂਰੀ ਠੰਡੀ ਸੀਲ, ਚੰਗੇ ਦੁੱਧ ਵਾਲੀ ਸਾਹੀਵਾਲ ਦੀ ਡਿਮਾਂਡ ਹੋਵੇ ਕਿਸੇ ਮੇਰੇ ਵੀਰ ਨੂੰ ਤਾਂ ਉਹ ਆਪਣਾ ਕਨੈਕਟ ਕਰ ਸਕਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਇਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ।